ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ, ਤੁਸੀਂ ਦੱਸੋ? ਠੀਕ ਹੋ?
ਬਹੁਤ ਵਧੀਆ ਬਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਾਈ ਡਾਕਟਰ ਆਪਣੇ ਦੇ ਮੰਨਾ ਅੱਧਾ ਘੰਟਾ ਮਸਾਂ ਲੱਗਦਾ ਵੀਡੀਓ ਨੂੰ ਪਾਉਣ ਸਾਰ ਹੀ ਸੇਲ ਹੋ ਜਾਂਦੀ ਹੈ।
ਹੂੰ। ਮਾਲ ਸਾਫ ਹੁੰਦਾ।
ਮਾਲ ਡਾਕਟਰ ਆ ਬਹਿੜਾ ਹੁਣ ਵੀ ਆਪਾਂ ਹੋਈ ਜਾਂ ਬਹਿੜਾ ਹੁਣ ਦੋ ਦਿਨ ਹੋਰ ਵੀ ਖੜਦੇ ਆ, ਆਪਣੇ ਕੋਲ ਆ ਕੇ ਆ ਜਾਂਦੀਆਂ।
ਹੂੰ
ਮਨ ਚੰਗਾ ਪਸ਼ੂ ਲੈ ਕੇ ਵੇਚਣਾ, ਚੰਗੇ ਦੀ ਕੋਈ ਵੀਡੀਓ ਪਾ ਕੇ ਰਾਜੀ ਆਪਾਂ।
ਸਹੀ ਗੱਲ ਹੈ।
ਹਾਂ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਆ ਜੀ, ਸਿੰਗਾਰਾ ਨੌ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਹੂੰ ਹੂੰ ਨੇੜੇ ਪਿੰਡ ਬਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਠੀਕ ਹੈ।
ਬਾਕੀ ਡਾਕਟਰ ਇਹ ਗੱਲ ਕੀ ਆ, ਹੁਣ ਆਪਣੇ ਕੋਲ ਆਈ ਆ ਬੈਠ ਤੜਕੇ।
ਠੀਕ ਹੈ ਜੀ।
ਤੇ ਕੱਲ ਮੇਰੇ ਹੱਥ ਨੇ ਸੌਦਾ ਹੋ ਗਿਆ ਸੀ, ਉਹ ਮੈਂ ਤੜਕੇ ਹੁਣ ਮੰਨਦੇ ਦਾ ਛੇ ਕਿਲੋ ਸਾਢੇ ਛੇ ਕਿਲੋ ਦੁੱਧ ਕੱਢਿਆ ਹੋਊ ਸਾਰਾ, ਹਜੇ ਪ੍ਰੋਪਰ ਖਾਲੀ ਨਹੀਂ ਕਰੀ ਸੀ।
ਹੂੰ ਹੂੰ
ਤੇ ਦੁੱਧ ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ ਸਾਡਾ ਪੱਚੀ ਛੱਬੀ ਕਿਲੋ ਚੋਇਆ ਵਾ।
ਓਕੇ।
ਹਾਂ, ਬਾਕੀ ਬੱਚੀ ਬੁੱਚੀ ਬਹੁਤ ਕੁਆਲਿਟੀ ਹੈ ਮਗਰ।
ਹੂੰ ਹੂੰ।
ਬਾਕੀ ਇੱਕ ਜਦੋਂ ਵੀ ਲੈਣੀ ਹੈ ਆਪਦੀ ਤਸੱਲੀ ਕਰਕੇ ਲੈ ਜੇ, ਬਾਅਦ ਚ ਆਪਾਂ ਨੂੰ ਲਾਂਭਾ ਨਾ ਦੇਵੇ। ਹੁਣ ਆਪਣੇ ਕੋਲ ਆਈ ਹੈ ਤੜਕੇ, ਬੰਦਿਆਂ ਨੇ ਸੂਈ ਸਵਾਈ ਦੀ ਗਾਰੰਟੀ ਦਿੱਤੀ ਹੈ, ਜੇਰ ਜੂਰ ਸਾਰਾ ਕੰਪਲੀਟ ਦੱਸਿਆ।
ਠੀਕ ਹੈ।
ਹੁਣ ਆਪਣੇ ਘਰੇ ਦੀ ਸੂਈ, ਜੇ ਕੱਲ ਨੂੰ ਬੰਦਾ ਕਿ ਵੀ ਤੇਰੇ ਘਰੇ ਸੂਈ ਹੈ ਤੇਰੀ ਜ਼ਿੰਮੇਵਾਰੀ ਹੈ।
ਓਕੇ। ਸਹੀ ਗੱਲ ਹੈ।
ਜਦੋਂ ਲਿਆਣੀ ਆ ਆਪਦੀ ਤਸੱਲੀ ਕਰਕੇ ਥੱਲਿਓਂ ਪਾਸ ਕਰਕੇ ਆਏ ਓਕੇ ਕਰਕੇ ਲਿਆਵੇ।
ਹੂੰ
ਤੇ ਧਾਰਾਂ ਧੂਆਂ ਦੀ ਆਪਣੀ ਗਾਰੰਟੀ ਹੋਣੀ, ਕੋਈ ਭੂਰ ਸਰਲੇ ਦੀ ਆਪਣੀ ਗਾਰੰਟੀ ਹੋਊ।
ਬਹੁਤ ਠੀਕ।
ਹਾਂ।
ਤੇ ਭਾਈ ਕਿਹੜਾ ਸੂਆ ਸੂਈ ਹੈ ਇਹ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹਨੂੰ ਡਾਕਟਰ ਅੱਜ ਹੋ ਗਏ ਹੋਣਗੇ ਮੰਨ ਕੇ ਚੱਲੋ ਵੀ ਅੱਠ ਨੌ ਦਿਨ ਸੂਈ ਨੂੰ।
ਅੱਠ ਨੌ ਦਿਨ।
ਹਾਂ।
ਬੱਚਾ ਕੀ ਹੈ ਮਗਰ?
ਮਗਰ ਡਾਕਟਰ ਬੱਚੀ ਆ, ਬੱਚੀ ਵੀ ਡਾਕਟਰ ਨੇ ਦੱਸਿਆ ਵੀ ਇਹ ਜਿੱਗ ਬੁੱਲ ਦੀ ਬੱਚੀ ਦੱਸਿਆ।
ਕੀ ਬਾਤ ਆ ਹਨਾ।
ਬੱਚੀ ਡਾਕਟਰ ਦੇ ਸਾਂਭੀ ਵੀ ਦੇ ਰਿਹਾ ਬੱਚੀ ਬਾਹਲੀ ਡਾਕਟਰ, ਬਾਕੀ ਦੁੱਧ ਵਾਲੇ ਬੰਦੇ ਨੇ ਬਾਹਲਾ ਪਿਆ ਯਾਰ।
ਹਾਂ, ਬੱਚੀ ਪਲੀ ਵੀ ਬਹੁਤ ਆ, ਲੈ ਚੌੜੀ ਚੂੜੀ ਦੇਖ ਬੱਚੀ ਪਿੱਛੇ ਤੋਂ ਕਿੰਨੀ।
ਤੂੰ ਬੱਚੀ ਦੀ ਗਰੋਥ ਦੇ ਡਾਕਟਰ, ਬੱਚੀ ਦਾ ਨਾ ਬੰਦੇ ਨੇ ਦੁੱਧ ਵੀ ਬਹੁਤ ਪਿਆ, ਬੱਚੀ ਵੀ ਉਹਦਾ ਬੰਦੇ ਨੂੰ ਕੋਈ ਮਜਬੂਰੀ ਕਰਕੇ ਵੇਚਤੀ, ਬੰਦੇ ਕਹਿੰਦੇ ਵੇਚਣੀ ਨਹੀਂ ਸੀ ਗਾਂ ਅਸੀਂ।
ਹੂੰ
ਹੁਣ ਬੱਚੀ ਵੀ ਤਾਂ ਹੀ ਦੇਖ ਲਾ, ਆਮ ਬੱਚੀ ਨਹੀਂ ਸਾਂਭਦਾ ਨਹੀਂ ਇੰਨੀ।
ਠੀਕ ਆ। ਨਹੀਂ ਸਾਂਭਦਾ ਬਾਈ।
ਤੂੰ ਬੱਚੀ ਜਾ ਕੇ ਦੇਖ ਲੈ, ਐਂ ਪਈ ਆ ਪਟੜੇ ਵਰਗੀ, ਤੂੰ ਬੱਚੀ ਦੀ ਦੇਖ ਕੁਆਲਿਟੀ ਦੇਖ।
ਮੈਂ ਕਹਿੰਦਾ ਬਾਈ ਫੁੱਲ ਰਾਜੀ ਫੁੱਲ ਪਲੀ ਵੀ ਆ, ਦੱਸਦੀ ਆ ਵੀ ਦੁੱਧ ਪੀਤਾ ਵਾ।
ਬਾਹਲੀ ਡਾਕਟਰ ਇਹਦਾ ਕਹਿਣ ਲੱਗਣ ਲੱਗ ਜੂ ਡਾਕਟਰ ਜੀ, ਦਸ ਦਿਨ ਹੋਰ ਸਾਹਮਣੇ ਬੱਚੀ ਮਹੀਨੇ ਡੇਢ ਮਹੀਨੇ ਦੀ ਹੈ।
ਸਹੀ ਗੱਲ ਆ ਬਾਈ।
ਬੱਚੀ ਜਾਨ ਜਿੰਦ ਦੇਖ ਵਿਚਾਰੇ ਥਾਣਾ ਝੋਲੀ ਡਾਕਟਰ ਹੁਣ ਦਿਖਾ ਦੇ ਬੱਚੀ ਲੈ।
ਹੂੰ ਠੀਕ ਆ।
ਲੈ
ਲੈ ਬਾਈ ਝੋਲੀ ਨੇੜੇ ਤੋਂ ਚੈੱਕ ਕਰ ਲਓ ਕਿਆ।
ਲੈ ਚਾਰੇ ਥਾਣਾ ਬੱਚੀ ਬਹੁਤ ਚੰਗੀ ਹੈ।
ਹੂੰ
ਬਾਕੀ ਆ ਬੱਚੀ ਡਾਕਟਰ ਜਲਸੀ ਹੈ, ਬੱਚੀ ਦੀ ਡਿਮਾਂਡ ਬੜੀ ਹੈ, ਬੱਚੀ ਬਹੁਤ ਟੌਪ ਦੀ ਹੈ।
ਸਹੀ ਗੱਲ ਆ ਬਾਈ। ਕਿੰਨਾ ਹੁਣ ਦੁੱਧ ਰੈਡੀ ਆ?
ਡਾਕਟਰ ਉਹਨਾਂ ਨੇ ਤਾਂ ਕਿਹਾਗਾ ਵੀ ਇਹ ਪੱਚੀ ਛੱਬੀ ਕਿਲੋ ਪਹਿਲਾਂ ਦਾ ਚੋਇਆ, ਆਪਾਂ ਮੈਂ ਕਹੀ ਵੀ ਪੰਜ ਛੇ ਕਿਲੋ ਚੋ ਕੇ ਲਿਆਂਦਾ, ਹਜੇ ਪ੍ਰੋਪਰ ਖਾਲੀ ਨਹੀਂ ਕਰੀ ਸੀ।
ਹੂੰ ਓਕੇ।
ਤੇ ਜੇ ਖਾਲੀ ਕਰਨੀ ਹੋਵੇ ਦੁੱਧ ਹੋਊਗਾ ਮੇਰੇ ਹਿਸਾਬ ਨਾਲ ਵੀ ਦਸ ਬਾਰਾਂ ਕਿਲੋ ਡੰਗ ਦੇ।
ਠੀਕ ਆ।
ਹਾਂ।
ਹੂੰ ਖੋਲ ਦੇ ਬਈ, ਤੋੜ ਕੇ ਦਿਖਾ ਦੇ। ਫੁੱਲ ਕੱਦ ਆ, ਫੁੱਲ ਬਰੀਡ ਆ, ਪ੍ਰਿੰਟ ਚੰਗਾ ਕਰਮ ਦਾ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਤੇ ਦੁੱਧ ਵੀ ਬਾਈ ਨੇ ਚੰਗਾ ਤਿਆਰ।
ਬਾਕੀ ਡਾਕਟਰ ਬੈਠ ਦੀ ਤਿਆਰੀ ਦੇ, ਤੂੰ ਬੈਠ ਦਾ ਲੇਵਾ ਦੇ ਡਾਕਟਰ। ਬਾਕੀ ਪੱਧਰੀ ਪੁੱਧਰੀ ਬਹੁਤ ਹੈ, ਕੁਆਲਿਟੀ ਬੜੀ ਆ ਬੈਠ ਦੀ।
ਹੂੰ ਠੀਕ, ਸਹੀ ਗੱਲ ਆ ਬਈ। ਤੋਰਾ ਦੇਖੋ ਇੱਕ ਨੰਬਰ ਆ, ਤੋਰਾ ਹੀ ਦੱਸਦਾ ਬਈ ਲੇਵਾ ਕਮਾਲ ਦਾ।
ਬਾਕੀ ਡਾਕਟਰ ਨੇ ਲੇਵਾ ਜਿਹੜਾ ਇੰਨਾ ਫਿੱਟ ਹੈ ਬੈਠ ਦਾ, ਹੱਦੋਂ ਪਰੇ ਆ, ਬਾਹਲਾ ਲੈ ਫਿੱਟ ਲੇਵੇ ਦੀ ਬੈਠ ਹੈ, ਨਾ ਤਾਂ ਟੁੱਟਣ ਵਾਲਾ ਲੇਵਾ ਹੈ, ਤੇ ਦੁੱਧ ਇਹ ਬੰਦਾ ਸੇਵਾ ਵਾਲਾ ਪੱਚੀ ਤੋਂ ਬਾਹਰ ਬਾਹਰ ਪਾ ਦੇਣਾ ਬੈੜ ਨੇ।
ਹੂੰ ਸਹੀ ਗੱਲ ਆ ਬਈ। ਹੂੰ
ਤੂੰ ਬਾਕੀ ਖੜਨੀ ਖੁੜਨੀ ਦੇ ਡਾਕਟਰ, ਬੈੜ ਦੀ ਕੁਆਲਿਟੀ ਦੇਖ।
ਹੂੰ ਸਹੀ ਗੱਲ ਆ।
ਨਾੜਾਂ ਨੂੜਾਂ ਲੇਵੇ ਦੇ ਦਿਖਾ ਦੀ, ਪੂਰੀ ਬੈੜ ਦੀ ਕੁਆਲਿਟੀ ਬੜੀ ਹੈ।
ਹੂੰ
ਬਾਕੀ ਡਾਕਟਰ ਨੂੰ ਦਿਖਾ ਦੀ ਵੀ ਛੋਟੀ ਨਾ ਮੰਨੇ, ਕੱਦ ਵਿੱਟ ਬਹੁਤ ਹੈ।
ਲੈ ਬਾਈ, ਬਰਾਬਰ ਖੜਾ ਬਾਈ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲੈ, ਪੂਰੀ ਚੰਗੀ ਆ।
ਚੰਗੀ ਹੈ। ਪੂਰੀ ਨਸਲ ਬਹੁਤ ਆ ਡਾਕਟਰ, ਥੋੜਾ ਬੱਚੇ ਦਾ ਕਰਦੀ ਹੈ।
ਬਰੀਕੀ ਤੇ ਬਹੁਤ ਆ।
ਬਾਹਲੀ ਡਾਕਟਰ ਕੁਆਲਿਟੀ ਹੈ ਬੈੜ ਦੀ। ਹਾਂ, ਥੋੜੀ ਹੁਣ ਵੀ ਬੱਚੀ ਦੀ ਕਰਦੀ ਹੈ ਤੇਜੀ ਇਹ।
ਹੂੰ
ਕੁਆਲਿਟੀ ਕਿਨੂੰ ਤਾਂ ਕੋਈ ਲੇਖੇ ਨਹੀਂ ਬੈਠਦਾ।
ਸਹੀ ਗੱਲ ਆ ਬਾਈ।
ਬਾਕੀ ਲੇਵੇ ਦੀ ਫਿਟਨੈਸ ਬਹੁਤ ਚੰਗੀ ਹੈ ਡਾਕਟਰ।
ਹੂੰ ਲੇਵਾ ਤਾਂ ਬਈ ਕਮਾਲ ਆ, ਦੁੱਖ ਤੋੜਦਾ ਲੇਵਾ ਤਾਂ।
ਡਾਕਟਰ ਯਾਰ, ਇਹੋ ਜਿਹਾ ਲੇਵਾ ਹਰੇਕ ਬੱਚ ਪੈਰ ਨੂੰ ਲੱਗਦੇ ਹੀ ਨਹੀਂ, ਆਪਾਂ ਬੈਠੋਂ ਨਿੱਤੀ ਲੈਂਦੇ ਆ।
ਨਹੀਂ ਲੱਗਦਾ। ਹੂੰ ਦੁੱਧ ਵਾਲਾ ਭਾਂਡਾ ਲੈ ਨੇੜੇ।
ਬਾਕੀ ਡਾਕਟਰ ਯਾਰ, ਦੁੱਧ ਵਾਲਾ ਜਗਾੜ ਆ ਗਾਂ ਦਾ।
ਹੂੰ
ਆਪਾਂ ਮੰਨੀ ਜਾ ਕਿ ਇਹੋ ਜਿਹਾ ਲੇਵਾ ਆਮ ਬੈਠਦੇ ਨਹੀਂ ਹੁੰਦਾ।
ਸਹੀ ਗੱਲ ਆ ਬਾਈ, ਲੈ।
ਇਹਦਾ ਜਿਵੇਂ ਮੇਲੇ ਮੂਲੇ ਤਿਆਰੀ ਆਈ ਬੈੜ, ਉਵੇਂ ਬੈੜ ਹੈ।
ਹੂੰ
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਤੂੰ ਠੰਡੀ ਸੀਲ ਦਿਖਾ ਦੀ ਲੈ।
ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ
ਲੈ। ਜਿੱਧਰ ਦੀ ਮਰਜ਼ੀ ਭਾਲੀ ਡਾਕਟਰ ਨੇ ਨੂੰ ਨਾ ਕੋਈ ਕਹਿਣਾ ਹੀ ਕੁਛ ਨਹੀਂ ਲੈ।
ਕਹਿਣਾ ਹੀ ਕੁਛ ਨਹੀਂ।
ਲੈ।
ਲੈ, ਕਮਾਲ ਦਾ।
ਤਿਆਰੀ ਦੇਖ ਡਾਕਟਰ ਬੈਠ ਦੀ, ਇੱਧਰ ਦੀ ਵਜ੍ਹਾ ਡਾਕਟਰ ਤਾਂ ਵੀ ਕੁਛ ਨਹੀਂ ਕਹਿੰਦੀ ਲੈ।
ਨਾਣਾ ਚੈੱਕ ਕਰ ਲਓ ਬਈ, ਨਾਣਾ ਨੂਣਾ।
ਤੂੰ ਲੇਵੇ ਦੀ ਤਿਆਰੀ ਦੇਖ ਡਾਕਟਰ, ਥਾਂ ਦੇਖ, ਬਹੁਤ ਚੰਗਾ ਲੱਗਿਆ। ਤੇ ਲੇਵਾ ਪਿੱਛੋਂ ਵੀ ਦਿਖਾ ਦੀ ਡਾਕਟਰ, ਚੜਾਈ ਚੁੜੀ ਬਾਹਲੀ ਹੈ।
ਸਹੀ ਗੱਲ ਆ।
ਇੱਕ ਵੱਡੀ ਗੱਲ ਕੀ ਹੈ ਡਾਕਟਰ, ਤੂੰ ਹੱਥਾਂ ਨੂੰ ਬੈਠ ਦੀ ਤਿਆਰੀ ਹੋਰ ਦੇਖੀ ਇਹਦੀ ਲੈ।
ਹੂੰ
ਹੁਣ ਵੀ ਲੇਵਾ ਬਾਹਰ ਦਿਖਾਉਂਦੀ ਹੈ।
ਬਾਹਰ ਦਿਖਾ।
ਹੱਥਾਂ ਨੂੰ ਡਾਕਟਰ ਤਿਆਰੀ ਦੇਖੀ ਬੈਠ ਦੀ, ਲੇਵੇ ਦੀ ਕਿੰਨੀ ਕਰਨੀ ਨੇ।
ਬਾਹਲੀ ਤਕੜੀ ਫਿਟਿੰਗ ਆ।
ਹਾਂ, ਬਾਕੀ ਨਾੜਾਂ ਨੂੜਾਂ ਦਿਖਾ ਦੇ ਡਾਕਟਰ, ਮੂਹਰ ਦੀ ਟਿਕਾ ਕੇ।
ਲੈ, ਕਿਆ ਬਾਤ ਆ ਬਈ, ਥਣ ਦੇਖੋ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ
ਬਾਕੀ ਡਾਕਟਰ ਤੂੰ ਦਿਖਾ ਦੇ ਖੜਨੀ ਖੁੜਨੀ ਬੈਠ ਦੀ ਪਿੱਛੋਂ ਪਿੱਛੋਂ।
ਸਹੀ ਗੱਲ।
ਤਿਆਰੀ ਦੇਖ ਕਿੰਨੀ ਚੰਗੀ ਹੈ ਬੈਠ ਦੀ।
ਚਵਾਈ ਕਿਵੇਂ ਆ ਭਰਾ?
ਚਵਾਈ ਡਾਕਟਰ ਆਪਾਂ ਧਾਰਾਂ ਮਾਰ ਕੇ ਆ, ਚੋ ਕੇ ਦਿਖਾਵਾਂਗੇ, ਕੋਈ ਚੱਕਰ ਨਾ ਮੰਨੇ ਬੰਦਾ।
ਹੂੰ ਠੀਕ ਹੈ ਬਈ।
ਹਾਂ। ਨਿਆਣਾ ਵੀ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ ਡਾਕਟਰ।
ਤਾਂ ਵੀ ਕੋਈ ਚੱਕਰ ਨਹੀਂ ਹੈ। ਲੈ ਬਈ, ਲੈ ਬਈ, ਚਵਾਈ ਦੇਖੋ, ਚਵਾਈ ਇੱਕ ਨੰਬਰ ਆ, ਬਾਹਲਾ ਚੰਗਾ ਚੋਣ ਆ।
ਡਾਕਟਰ ਇਹ ਚੋਣ ਤਾਂ ਆਪਾਂ ਬੈਠ ਕੋਈ ਮਰਜ਼ੀ ਲੈ ਲਾ, ਚੋਣ ਦੀ ਬੈਠ ਨਹੀਂ ਮਾੜੀ ਹੋਊ ਆਪਣੀ।
ਹੂੰ
ਨਿਆਣਾ ਵੀ ਡਾਕਟਰ ਪਾਵੇ ਨਾ ਪਾਵੇ ਬੰਦਾ, ਇਹਦਾ ਪੀੜੀ ਡਾ ਕੇ ਬੈਠਾ ਚੋਈ ਜਾ ਡਾਕਟਰ, ਜਾਂ ਕੋਈ ਚੱਕਰ ਹੀ ਨਹੀਂ ਬੈਠ ਹੁੰਦਾ।
ਤਾਂ ਵੀ ਕੋਈ ਚੱਕਰ ਠੀਕ ਆ, ਲੈ।
ਲੈ।
ਬਾਹਲੀ ਚੰਗੀ ਚਵਾਈ ਆ ਬਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਜਾ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਜਿਵੇਂ ਮਰਜ਼ੀ ਬਹਿ ਜਾ।
ਲੈ।
ਲੈ, ਬਾਹਲਾ ਚੰਗਾ ਚੋਣ ਆ ਕਰ।
ਡਾਕਟਰ ਯਾਰ, ਨਿਆਣਾ ਵੀ ਨਾ ਪਾਵੇ ਬੰਦਾ, ਜਿਹੜਾ ਬੈਠਾ ਰਹੇ ਭਲਾ ਮਗਰ ਦੀ ਮੂੰਹ ਦੀ ਬਹਿ ਜੇ, ਬੈਠ ਹਿੱਲਣ ਹੁੱਲਣਾ ਚੱਕਰ ਹੀ ਨਹੀਂ ਕੋਈ ਲੈ।
ਨਿਬੜਦੀ ਆ ਚਵਾਈ ਹਨਾ।
ਬਾਕੀ ਡਾਕਟਰ ਤਾਂ ਐਂ ਜੀ ਕਰਦਾ ਵੀ ਇਹ ਚੋਈ ਜਾ ਬੈਠ ਨੂੰ ਤਾਂ।
ਚੋਈ ਜਾ, ਚੋਈ ਜਾ, ਸਹੀ ਗੱਲ ਆ।
ਲੈ।
ਬਾਹਲਾ ਚੰਗਾ ਕਰਮ ਵਾਲੀ।
ਐ ਨਹੀਂ ਡਾਕਟਰ ਵੀ ਕੋਈ ਮੁੱਕਣ ਮੱਕਣ ਆਇਆ ਥਾਂ, ਜਿਵੇਂ ਮਰਜ਼ੀ ਲੈ ਚੋਈ ਜਾ, ਮੂੰਹ ਲੈ ਅੱਡ ਚੋਈ ਚੱਲ, ਕੋਈ ਚੱਕਰ ਨਹੀਂ ਲੈ।
ਹੂੰ ਸਹੀ ਗੱਲ ਆ।
ਲੈ।
ਲੈ, ਬਾਹਲਾ ਚੰਗਾ ਚੋਣ ਆ।
ਬਾਹਰ ਦਾ ਚੋਣ ਜਾਣ ਜਾਂ ਚਵਾਈ ਨਹੀਂ ਆਪਣੀ ਬੈਠ ਦੀ ਮਾੜੀ ਹੋਈ, ਜਿਹੜੀ ਮਰਜ਼ੀ ਲੈ ਲੈ ਕੋਈ ਬੰਦਾ।
ਹੂੰ
ਆਪਾਂ ਹੁਣ ਤੂੰ ਕਿੰਨੀਆਂ ਵਾਰਾਂ ਵੀਡੀਓ ਪਾਈ ਆ।
ਸਹੀ ਗੱਲ।
ਚੋਣ ਨਹੀਂ ਮਾੜਾ ਹੋ ਲੈ।
ਚੋਣ ਨਹੀਂ ਮਾੜਾ ਹੁੰਦਾ, ਸਹੀ ਗੱਲ ਹੈ।
ਲੈ।
ਕਿਆ ਬਾਤ ਹੈ, ਲੈ। ਮੋਟੀ ਮੋਟੀ ਧਾਰ ਆ, ਗੰਨੇ ਵਰਗੀ ਧਾਰ ਆ, ਹੁੰਦੀ।
ਡਾਕਟਰ ਚਵਾਈ ਵਾਲੀ ਬੇਟਾ ਤੂੰ ਹੁਣ ਬਾਕੀ ਦੇਖ ਡਾਕਟਰ ਬਹਿਣਾ ਥਾਂ ਥੂੰ ਕੱਢਿਆ।
ਹੂੰ ਲੈ।
ਤੂੰ ਹੁਣ ਦਿਖਾ ਦੇ ਪਿਛਾਂ ਤੋਂ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ।
ਜਦੋਂ ਹੁਣ ਤੋੜ ਕੇ ਦਿਖਾਉਣਾ ਡਾਕਟਰ ਨੂੰ, ਬੈਠ ਦੀ ਤਿਆਰੀ ਹੁਣ ਦੱਸੂ ਵੀ ਵਾਕਈ ਚੰਗੀ ਹੈ।
ਕਹਿੰਦਾ ਤੋਰਦੀ ਦੇ ਬਾਈ।
ਹਾਂ, ਤੈਨੂੰ ਗੇੜਾ ਲਵਾ ਕੇ ਦਿਖਾ ਦਿੰਦੇ ਆ।
ਲੈ ਅਡਰ ਦੇਖੋ, ਫੀਟਿੰਗ ਚੈੱਕ ਕਰੋ ਬਾਈ, ਲੇਵੇ ਦੀ ਕਮਾਲ ਆ।
ਲੈ।
ਬਾਕੀ ਤੋਰਾ ਦੇਖੋ, ਲੈ ਇੱਕ ਨੰਬਰ ਆ, ਕੀ ਬਾਤ ਆ ਬਾਈ।
ਹੁਣ ਦੇ ਡਾਕਟਰ ਥਣ ਥੁਣ ਕੱਢਿਆ ਬੈਠ ਨੇ।
ਹੂੰ
ਹਜੇ ਨੇ ਤੜਕੇ ਪੰਜ ਛੇ ਕਿਲੋ ਦੁੱਧ ਕੱਢਿਆ ਵਾ ਜੇ ਜਮਾਂ ਛੱਡਣੀ ਤੈਨੂੰ ਦੱਸਦੀ। ਬਾਕੀ ਹੱਥ ਨੂੰ ਦੇਖੀ ਡਾਕਟਰ ਬਾਹਰ ਬਣਦੀ।
ਸਹੀ ਗੱਲ ਆ ਭਰਾ, ਸਹੀ ਗੱਲ।
ਬਾਕੀ ਆਹ ਦਾ ਡਾਕਟਰ ਗੱਲ ਕੀ ਆ, ਦੁੱਧ ਵਾਲਾ ਪਸ਼ੂ ਦਾ ਬੱਚੇ ਹੀ ਦੱਸੂ ਵੀ ਦੁੱਧ ਪਿਆ ਵਾ ਬੱਚੇ ਨੂੰ ਵੀ ਦੁੱਧ ਹੋਊ ਤਾਂ ਹੀ ਬੰਦਾ ਪਿਆਉਂਦਾ, ਨਹੀਂ ਪਿਆਉਂਦਾ ਨਹੀਂ।
ਸਹੀ ਗੱਲ ਆ।
ਹਾਂ।
ਤੇ ਮੁੱਲ ਕੀ ਆ ਫਿਰ?
ਮੁੱਲ ਡਾਕਟਰ ਆਪਾਂ ਫੋਨ ਤੇ ਕਰਨਾ ਕਰਨਾ ਜਾਇਜ਼ ਆ, ਕੋਈ ਮੁੱਲ ਨਹੀਂ ਵਾਲਾ ਕਰਨਾ।
ਓਕੇ।
ਉਦੋਂ ਤਾਂ ਪਹਿਲੇ ਦੂਜੇ ਫੋਨ ਤੇ ਹੀ ਵੇਚਣੀ ਆ ਬਾਈ, ਆਪਾਂ ਬਾਹਲੇ ਵੱਡੇ ਮੁੱਲ ਨਹੀਂ ਕਰਦੇ।
ਬਹੁਤ ਠੀਕ ਆ ਬਾਈ।
ਅਹੇ ਬੜਾ ਇਹਨੇ ਅਗਲਾ ਇੱਕ ਪੰਦਰਾਂ ਜਾਂ ਦਸ ਪੰਦਰਾਂ ਮੰਗੀ ਜਾਂਦਾ।
ਹੂੰ ਠੀਕ ਆ ਬਾਈ।
ਆਪਾਂ ਜਾਇਜ਼ ਮਾਇਜ਼ ਨੇ ਬੜਾ ਵੇਚਣੀਆਂ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਕਰਾਂਗੇ। ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ ਤੇ ਮੁੱਲ ਹੋਊਗਾ ਬਾਈ ਫੋਨ।
ਬਾਕੀ ਹੁਣ ਡਾਕਟਰ ਤੂੰ ਕਿੰਨੀਆਂ ਵੀਡੀਓ ਪਾਈਆਂ ਯਾਰ, ਤੂੰ ਐਂ ਦੇਖ ਲੈ ਆਪਣੀ ਵੀਡੀਓ ਤੇ ਘੰਟੇ ਦੋ ਘੰਟੇ ਬਾਅਦ ਤੈਨੂੰ ਫੋਨ ਲਾਉਂਦੇ ਆ ਵੀਰੇ, ਉਹ ਬੰਦਾ ਫੋਨ ਨਹੀਂ ਚੱਕਦਾ, ਉਦੋਂ ਨੂੰ ਬੇਟਾ ਫੋਨ ਆਉਂਦੇ ਆ ਬਾਹਲੇ ਬੜਾ ਵਿਕ ਜਾਂਦੇ ਨੇ।
ਹੂੰ ਸਹੀ ਗੱਲ ਆ ਬਾਈ।
ਆਪਣੇ ਕੋਲ ਖੜਦੇ ਹੀ ਨਹੀਂ।
ਖੜਦੀਆਂ ਹੀ ਨਹੀਂ ਹਨਾ।
ਹਾਂ।
ਅਡਰ ਕਮਾਲ। ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।